ਤਾਂ ਖਨੌਰੀ ਬਾਰਡਰ ਤੇ ਮੌਜੂਦ ਆ, ਦੱਸ ਦਈਏ ਕਿ ਕਾਂਗਰਸ ਦੀ ਲੀਡਰਸ਼ਿਪ ਇੱਥੇ ਪਹੁੰਚੀ ਸੀ। ਤਾਂ ਗੁਰਕੀਰਤ ਸਿੰਘ ਕੋਟਲੀ ਸਾਡੇ ਨਾਲ ਨੇ। ਕੋਟਲੀ ਸਾਹਿਬ, ਡੱਲੇਵਾਲ ਸਾਹਿਬ ਨੂੰ ਮਿਲੇ ਜੀ, ਕੀ ਗੱਲਬਾਤ ਹੋਈ ਆ?
ਦੇਖੋ, ਜਿੱਥੋਂ ਤੱਕ ਉਹਨਾਂ ਦੀ ਸਿਹਤ ਦਾ ਵਿਸ਼ਾ ਹੈਗਾ, ਉਹ ਬਹੁਤ ਚਿੰਤਾਜਨਕ ਹੈ ਪਰ ਉਹਨਾਂ ਨੂੰ ਨਾ ਤਾਂ ਆਪਣੀ ਸਿਹਤ ਦੀ ਚਿੰਤਾ ਹੈ ਔਰ ਉਹ ਜਿਸ ਮਕਸਦ ਲਈ ਲੜਾਈ ਲੜ ਰਹੇ ਨੇ ਔਰ ਜਿਸ ਸੰਘਰਸ਼ ਦੇ ਲਈ ਉਹ ਉੱਥੇ ਬੈਠੇ ਨੇ ਮਰਨ ਵਰਤ ਤੇ, ਉਹ ਪੂਰੇ ਅਡੋਲ ਨੇ, ਇਸ ਗੱਲ 'ਚ ਉਹ ਡੋਲੇ ਨਹੀਂ ਹੈਗੇ।
ਜੀ,
ਔਰ ਇੱਥੋਂ ਤੱਕ ਵੀ ਉਹਨਾਂ ਦੇ ਮੂੰਹੋਂ ਅਸੀਂ ਸੁਣਿਆ ਕਿ ਪ੍ਰਮਾਤਮਾ ਦੇ ਹੱਥ 'ਚ ਹੁੰਦੀ ਹੈ ਜਾਨ ਜਿਹੜੀ ਹੈ, ਜੇ ਮੇਰੀ ਜਾਨ ਪੰਜਾਬ ਦੇ ਲੋਕਾਂ ਲਈ, ਕਿਸਾਨੀ ਦੇ ਲਈ ਜੇ ਚਲੀ ਵੀ ਜਾਵੇ, ਇੱਥੇ ਕਾਲਾ ਦੌਰ ਰਿਹਾ ਪੰਜਾਬ ਦੇ ਵਿੱਚ, ਅੱਤਵਾਦ ਦਾ ਸਮਾਂ ਰਿਹਾ ਔਰ ਉਸ ਸਮੇਂ ਬੜਾ ਨੁਕਸਾਨ ਪੰਜਾਬ ਦਾ ਹੋਇਆ। ਤੋਂ ਅੱਜ ਵੀ ਜੇ ਕਿਤੇ ਖੁਦਾ ਨਾ ਖਾਸਤਾ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ, ਜੇ ਕੋਈ ਡੱਲੇਵਾਲ ਸਾਹਿਬ ਨੂੰ ਕੋਈ ਇਸ ਤਰ੍ਹਾਂ ਗੱਲ ਹੋ ਗਈ, ਤਾਂ ਇਹਦਾ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਉਠਾਉਣਾ ਪਊਗਾ। ਸੋ ਇਹਦੇ ਲਈ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਆ।
ਜੀ, ਉਹਨਾਂ ਦੇ ਨਾਲ ਤੁਸੀਂ ਕੀ ਗੱਲਬਾਤ ਕੀਤੀ ਹੈ, ਕਿਉਂਕਿ ਤੁਸੀਂ ਮੁਲਾਕਾਤ ਕਰਕੇ ਆਏ ਹੋ, ਜਾਂ ਤੁਸੀਂ ਕੀ ਹੁਣ ਅੱਗੇ ਗੱਲਬਾਤ ਕਰੋਗੇ? ਕਿਉਂਕਿ ਇੱਕ ਮੈਸੇਜ ਹੈ ਜਿਹੜਾ ਉਹ ਤਾਂ ਉਹਨਾਂ ਦੇ ਥਰੂ ਵੀ ਪਹੁੰਚ ਸਕਦਾ ਨਾ।
ਦੇਖੋ, ਚਲੋ ਮੇਰਾ ਕੋਈ ਬਸ thank you, ਧੰਨਵਾਦ। ਮੇਰਾ ਕੋਈ ਨਿੱਜੀ ਇਹ ਕੋਈ ਉਹ ਨਹੀਂ ਹੈ, ਇਹ ਸਾਰਿਆਂ ਦਾ ਸੰਘਰਸ਼ ਹੈ।
ਜੀ ਜੀ
ਇਹਦੇ 'ਚ ਜਿੰਨੇ ਵੀ ਸਾਡੇ ਪੰਜਾਬ ਦੇ ਆਗੂ ਨੇ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਹੋਣ, ਉਹਨਾਂ ਦਾ ਵੈਸੇ ਹੀ ਫਰਜ਼ ਬਣਦਾ ਕਿ ਉਹ ਅਗਰ ਉਹਨਾਂ ਦੀ ਜਿੱਥੇ ਤੱਕ ਪਹੁੰਚ ਹੈ, ਉਸ ਪਹੁੰਚ ਦਾ ਉਹ ਪੂਰਾ ਇਸਤੇਮਾਲ ਕਰਦੇ ਹੋਏ ਉਹ ਇਸ ਗੱਲਬਾਤ ਦੇ ਲਈ ਆਪਣਾ ਰਾਹ ਜਿਹੜਾ ਪੱਧਰਾ ਕਰਨਾ ਚਾਹੀਦਾ।
ਜੀ ਜੀ
ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਰਾਹ ਕੱਢਣ ਲਈ ਕੋਈ ਚੱਲ ਹੀ ਨਹੀਂ ਰਿਹਾ ਅੱਗੇ ਨੂੰ, ਔਰ ਸਾਰੇ ਹੀ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਲੱਗੇ ਹੋਏ ਨੇ ਔਰ ਕਿਸੇ ਨੂੰ ਕਿਸੇ ਗੱਲ ਦਾ ਫਿਕਰ ਨਹੀਂ ਹੈਗਾ। ਸੋ ਇਹਦੇ ਨਾਲ ਤੁਸੀਂ ਦੇਖੋ ਕਿ ਕਿੰਨਾ ਸਮਾਂ ਹੋ ਗਿਆ, ਪੰਜਾਬ ਦੇ ਲੋਕ ਸੜਕਾਂ ਤੇ ਉਤਰੇ ਹੋਏ ਨੇ ਔਰ ਪੰਜਾਬ ਦੇ ਦੀ ਇੰਡਸਟਰੀ ਦੀ ਗੱਲ ਕਰ ਲਓ, ਪੰਜਾਬ ਦੀ ਕਿਸਾਨੀ ਦੀ ਗੱਲ ਕਰ ਲਓ, ਹਰ ਗੱਲ ਵਾਲਾ ਅੱਜ ਪੰਜਾਬ ਦਾ ਨੁਕਸਾਨ ਹੋ ਰਿਹਾ। ਸੋ ਇਹਦੇ ਤੇ ਸਾਨੂੰ ਸਾਰਿਆਂ ਨੂੰ ਚਿੰਤਾ ਕਰਨ ਦੀ ਲੋੜ ਆ। ਅਗਰ ਆਲ ਪਾਰਟੀ ਮੀਟਿੰਗ ਵੀ ਇਹਦੇ ਲਈ ਸੱਦੀ ਜਾਵੇ ਤਾਂ ਮੈਂ ਸਮਝਦਾ ਕਿ ਚੰਗਾ ਹੱਲ ਹੈ, ਪਰ ਇਹ ਬਹੁਤ ਜਲਦੀ ਔਰ ਥੋੜੇ ਦਿਨਾਂ ਦੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਕਰ ਲੈਣਾ ਚਾਹੀਦਾ, ਤਾਂ ਜੋ ਅਸੀਂ ਇੱਕ ਇੱਕ ਐਸੇ ਯੋਧੇ ਨੂੰ ਜਿਹੜਾ ਸੰਘਰਸ਼ ਲੜ ਰਿਹਾ, ਉਸ ਦੀ ਜ਼ਿੰਦਗੀ ਬਚਾ ਸਕੀਏ।
ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਨੇ ਪੈਦਲ ਕੂਚ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਜੀ, ਉੱਥੇ ਫਿਰ ਤੋਂ ਅਥਰੂ ਗੈਸ ਚੱਲੀ ਹੈ, ਵਾਟਰ ਕੈਨਨ ਦਾ ਇਸਤੇਮਾਲ ਹੋਇਆ ਵਾ, ਠੰਡ ਦਾ ਮੌਸਮ ਹੈ।
ਬਿਲਕੁਲ, ਕਿਸਾਨਾਂ ਨੂੰ ਤਾਂ ਲਾਠੀਆਂ ਖਾਣੀਆਂ ਪੈ ਰਹੀਆਂ ਨੇ, ਉਹਨਾਂ ਨੂੰ ਸੜਕਾਂ ਤੇ ਬੈਠਣਾ ਪੈ ਰਿਹਾ।
ਤਾਂ ਆਖਰੀ ਸਵਾਲ ਹੈ ਜੀ, ਹੁਣ ਇਸ ਮਸਲੇ ਨੂੰ ਲੈ ਕੇ ਜੇਕਰ ਅਜੇ ਵੀ ਕੋਈ ਸਰਕਾਰ ਦੇ ਵੱਲੋਂ ਗੱਲਬਾਤ ਦਾ ਸੱਦਾ ਨਹੀਂ ਆਉਂਦਾ ਕੇਂਦਰ ਦੇ ਵੱਲੋਂ, ਤਾਂ ਕਾਂਗਰਸ ਦੇ ਵੱਲੋਂ ਕੀ ਸਟੈਪ, ਕੋਈ ਰਣਨੀਤੀ ਬਣਾਈ ਜਾਏਗੀ ਇਸ ਨੂੰ ਲੈ ਕੇ? ਜੀ
ਨਹੀਂ, ਕਾਂਗਰਸ ਪਾਰਟੀ ਵਿਧਾਨ ਸਭਾ 'ਚ ਵੀ ਔਰ ਪਾਰਲੀਮੈਂਟ ਦੇ ਵਿੱਚ ਵੀ ਲੜਾਈ ਲੜ ਰਹੀ ਹੈ। ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ ਪਹਿਲਾਂ ਵੀ ਕਿਸਾਨ ਨੇਤਾਵਾਂ ਨੂੰ ਬੁਲਾਇਆ ਸੀ ਔਰ ਸਾਡੀ ਸਰਕਾਰ ਦੀ ਔਰ ਖਾਸ ਕਰਕੇ ਸਾਡੀ ਜਦੋਂ ਇਲੈਕਸ਼ਨ ਹੋ ਰਹੀ ਸੀ, ਉਹਦੀ ਮੈਨੀਫੈਸਟੋ ਵਿੱਚ ਵੀ ਸੀ ਕਿ ਅਸੀਂ ਗਰੰਟੀ ਦਿਆਂਗੇ, ਪਰ ਸਰਕਾਰ ਹੁਣ ਭਾਰਤੀ ਜਨਤਾ ਪਾਰਟੀ ਦੀ ਆ। ਤੋ ਸਾਡੇ ਜਿਹੜੇ ਕਾਂਗਰਸ ਦੇ ਨੁਮਾਇੰਦੇ ਨੇ, ਉਹ ਇਸ ਗੱਲ ਦੇ ਲਈ ਸਰਕਾਰ ਨੂੰ ਮਜਬੂਰ ਕਰਨਗੇ ਕਿ ਉਹ ਕਿਸਾਨਾਂ ਦੇ ਹੱਕ ਵਿੱਚ ਕੋਈ ਨਾ ਕੋਈ ਫੈਸਲਾ ਕਰੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਗੁਰਕੀਰਤ ਸਿੰਘ ਕੋਟਲੀ, ਦੱਸ ਦਈਏ ਕਿ ਇੱਥੇ ਪਹੁੰਚੇ ਸਨ, ਇਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਗਈ। ਤਾਂ ਰਵਨੀਤ ਬਿੱਟੂ ਦੇ ਭਰਾ ਨੇ, ਉਹਨਾਂ ਕਿਹਾ ਕਿ ਕੋਈ ਵੀ ਪਾਰਟੀ ਦੇ ਵਿੱਚ ਨੁਮਾਇੰਦਾ ਹੋਵੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਤਾਂ ਫਰਜ਼ ਹੈ ਜਿਹੜਾ ਉਹ ਬਣਦਾ ਵਾ ਕਿ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁੱਖ ਦਲੇਰ।